ਭਾਈ ਅਮ੍ਰਿਤਪਾਲ ਸਿੰਘ ਨੂੰ ਮਿਲੀ ਚਾਰ ਦਿਨਾਂ ਦੀ ਪੈਰੋਲ, ਪੰਜ ਜੁਲਾਈ ਨੂੰ ਐਮਪੀ ਵਜੋਂ ਸਹੁੰ ਚੁੱਕਣ ਲਈ ਆ ਰਹੇ ਬਾਹਰ। ਐਮਪੀ ਸਰਬਜੀਤ ਸਿੰਘ ਖਾਲਸਾ ਦੇ ਬਿਆਨ ਨੇ ਇਸ ਗੱਲ ਤੇ ਲਾਈ ਮੋਹਰ। ਬੀਜੇਪੀ ਦੇ ਪ੍ਰਧਾਨ ਬਲਰਾਮ ਜਾਖੜ ਨੇ ਇਸ ਫੈਸਲੇ ਤੋਂ ਨਾਖੁਸ਼ ਦਿਸੇ। ਅਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਪੰਜਾਬ ਸਰਕਾਰ ਤੇ ਕਈ ਤਰ੍ਹਾਂ ਦੇ ਸਵਾਲ ਵੀ ਚੁੱਕੇ। ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਇਸ ਸਮੇਂ ਦੀ ਇੱਕ ਵੱਡੀ ਖਬਰ ਜੋ ਕਿ ਪੰਜਾਬ ਤੋਂ ਆ ਰਹੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਪੈਰੋਲ ਮਿਲ ਗਈ ਹੈ। ਇਹ ਪੈਰੋਲ ਪੰਜ ਜੁਲਾਈ ਤੋਂ ਸ਼ੁਰੂ ਹੋਵੇਗੀ। ਪੰਜਾਬ ਪੁਲਿਸ ਦੀ ਸਪੈਸ਼ਲ ਟੀਮ ਡਿਬਰੂਗੜ੍ਹ ਜੇਲ੍ਹ ਅਸਮ ਲਈ ਰਵਾਨਾ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਹਲਕਾ ਖਡੂਰ ਸਾਹਿਬ ਤੋਂ ਇੱਕ ਆਜ਼ਾਦ ਉਮੀਦਵਾਰ ਵਜੋਂ ਐਮਪੀ ਲਈ ਚੋਣ ਲੜੀ ਸੀ ਅਤੇ ਇੱਕ ਲੱਖ ਸਤਾਨਵੇਂ ਹਜ਼ਾਰ ਤੋਂ ਵੱਧ ਦੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਸੀ। ਐਮਪੀ ਸਰਬਜੀਤ ਸਿੰਘ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਦੇ ਨਾਲ ਮੁਲਾਕਾਤ ਕਰਕੇ ਭਾਈ ਅਮ੍ਰਿਤਪਾਲ ਸਿੰਘ ਬਾਰੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪੰਜ ਜੁਲਾਈ ਨੂੰ ਅਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਹੁੰ ਸਪੀਕਰ ਓਮ ਬਿਰਲਾ ਦੇ ਦਫ਼ਤਰ ਵਿੱਚ ਹੀ ਚੁਕਾਈ ਜਾਵੇਗੀ।
ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਪੰਜ ਤਰੀਕ ਨੂੰ ਹੰਡਰਡ ਪਰਸੈਂਟ ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ ਪੰਜ ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ। ਆਹ ਵੈਸੇ ਤਾਂ ਜੀ ਜੋ ਬਣਦਾ ਹੈ, ਇਹਨੂੰ ਪੱਚੀ ਤਰੀਕ ਨੂੰ ਚੁ- ਚੁਕਾਉਣੀ ਚਾਹੀਦੀ ਸੀ ਸਾ- ਸਾਰਿਆਂ ਦੇ ਨਾਲ ਹੀ, ਪੰਜਾਬ ਦੇ ਸਾਰੇ ਮੈਂਬਰਾਂ ਦੇ ਨਾਲ ਹੀ, ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਦ- ਚੁਕਾਈ ਤੇ। ਪਰ ਹੁਣ ਇਹਦੇ ਡੈਫੀਨੇਟ ਹੈ ਵੀ ਕਹਿ ਰਹੇ ਹੈ, ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਇਸ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ, ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹਿ ਲਓ ਤੁਸੀਂ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲੇ ਆਏ। ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਤੋਂ ਛੇਤੀ ਲੱਗੇ ਹੋਏ ਆ, ਕਿਉਂਕਿ ਅਹ, ਪੰਜਾਬ ਗੌਰਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ, ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ ਪੰਜ ਤਰੀਕ ਨੂੰ ਚੁਕਾਉਣਗੇ। ਸਰ, ਇਹਦੇ ਵਿੱਚ ਫਾਰਮੈਲਿਟੀਆਂ ਵੀ ਹੁੰਦੀਆਂ, ਖੈਰ ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ, ਸੈਂਟਰ ਗਵਰਨਮੈਂਟ ਦੀ ਹੀ ਡਿਊਟੀ ਹੈ। ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ। ਪਹਿਲਾਂ ਤਾਂ ਗਵਰਨਮੈਂਟ ਤੋਂ, ਸਟੇਟ ਗਵਰਨਮੈਂਟ ਦੀ ਚਾਹੀਦੀ ਹੈ ਪੰਜਾਬ ਦੀ, ਫਿਰ ਉਹ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ, ਫਿਰ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਇਹਨਾਂ ਕੋਲੇ ਆ ਗਈ ਹੈ, ਪਾਰਲੀਮੈਂਟ ਕੋਲੇ, ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ ਪੰਜ ਜੀ, ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ ਕਿਹਾ ਹੈ।
ਇਸ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਬਲਰਾਮ ਜਾਖੜ ਨੇ ਕੁਝ ਸਵਾਲ ਵੀ ਚੱਕੇ।
ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਸਹੁੰ ਚੁੱਕਣ ਵਾਸਤੇ ਦੇਣੀ ਹੈ ਤਾਂ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਤੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it sir.
ਭਾਈ ਅਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਬਾਰੇ ਜਦੋਂ ਉਹਨਾਂ ਦੇ ਚਾਚਾ ਜੀ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਸੋਸ਼ਲ ਮੀਡੀਆ ਦੇ ਥਰੂ ਭਾਈ ਸਰਬਜੀਤ ਸਿੰਘ ਜੀ ਦਾ ਬਿਆਨ ਸੁਣ ਕੇ ਇਸ ਬਾਰੇ ਜਾਣਕਾਰੀ ਮਿਲੀ ਹੈ। ਨਾਲ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਸਹੁੰ ਚੁੱਕਣ ਦੀ ਇਜਾਜ਼ਤ ਸਰਕਾਰ ਨੇ ਦਿੱਤੀ ਹੈ, ਉਸੇ ਤਰ੍ਹਾਂ ਆਉਣ ਵਾਲੇ ਲੋਕ ਸਭਾ ਦੇ ਸੈਸ਼ਨਸ ਲਈ ਵੀ ਭਾਈ ਅਮ੍ਰਿਤਪਾਲ ਸਿੰਘ ਨੂੰ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਚੈਨ ਸਿੰਘ, ਭਾਈ ਅਮ੍ਰਿਤਪਾਲ ਸਿੰਘ ਦਾ ਚਾਚਾ ਬੋਲ ਰਿਹਾ। ਹਾਂ, ਅੱਜ ਸਾਨੂੰ ਗਿਆਰਾਂ ਵਜੇ ਤੋਂ ਬਾਅਦ ਦੇ ਵਿੱਚ ਸੋਸ਼ਲ ਮੀਡੀਆ ਤੋਂ ਮੁੜ ਕੇ ਬਾਅਦ 'ਚ ਭਾਈ ਸਰਬਜੀਤ ਸਿੰਘ ਖਾਲਸਾ ਦੇ ਥਰੂ ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਮੁਲਾਕਾਤ ਲੋਕ ਸਭਾ ਸਪੀਕਰ ਦੇ ਨਾਲ ਹੋਈ ਆ ਅਤੇ ਉਹਨਾਂ ਨੇ ਜਿਹੜੀ ਪੰਜ ਜੁਲਾਈ ਨੂੰ ਉਹਨਾਂ ਨੂੰ ਸਹੁੰ ਚੁਕਾਉਣ ਦਾ ਜਿਹੜਾ ਵਾਅਦਾ ਕੀਤਾ ਵਾ ਅਤੇ ਪੰਜ ਜੁਲਾਈ ਨੂੰ ਜਿਹੜੀ ਸਹੁੰ ਚੁੱਕੀ ਜਾਵੇ। ਦੇਖੋ ਜੀ, ਸਾਰੇ ਜਿੰਨੇ ਵੀ ਲੋਕ ਇਹ ਸਮੇਂ ਦੀ ਉਡੀਕ ਕਰ ਰਹੇ, ਸਾਰਿਆਂ ਨੂੰ ਬੜੀ ਖੁਸ਼ੀ ਆ, ਪਰਿਵਾਰ ਨੂੰ ਤੇ ਦੇਖੋ ਖੁਸ਼ੀ ਹੁੰਦੀ ਹੈ ਇਹ ਮੌਕੇ ਦੀ। ਪਰ ਅਸੀਂ ਤੇ ਜਿਹੜਾ ਚਾਹੁੰਦੇ ਸੀ ਕਿ ਇਹ ਪਹਿਲਾਂ ਹੀ ਹੋ ਜਾਣਾ ਚਾਹੀਦਾ, ਦੂਜੇ ਮੈਂਬਰਾਂ ਦੇ ਨਾਲ ਹੀ ਸਹੁੰ ਚੁਕਾਈ ਜਾਣੀ ਚਾਹੀਦੀ, ਪਰ ਚਲੋ ਦੇਰ ਆਏ ਦਰੁਸਤ ਆਏ। ਦੇਖੋ, ਪਤਾ ਨਹੀਂ ਉਹ ਕੀ ਅਜੇ ਹੋਰ ਸੋਚਣਾ ਚਾਹੁੰਦੇ ਹੋਣਗੇ ਵੀ ਪਤਾ ਨਹੀਂ ਗਲਤੀ ਤੇ ਗਲਤੀ ਕਰ ਰਹੀ ਪੰਜਾਬ ਸਰਕਾਰ। ਇਹ ਤੇ ਕੋਈ ਉਹਨਾਂ ਨੂੰ ਤੇ ਜਦੋਂ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ ਸੀ ਉਦੋਂ ਹੀ ਇੱਥੇ ਗੌਰ ਕਰਨਾ ਚਾਹੀਦਾ ਸੀਗਾ ਅਤੇ ਉਹਨਾਂ ਦੀ ਜਿਹੜੀ ਪਹਿਲੀ ਕੈਬਨਿਟ ਦੇ ਵਿੱਚ ਜਿਹੜੀ ਸੀ ਉਹ ਐਨ ਐਸ ਏ ਉਹਨਾਂ ਤੋਂ ਹਟਾ ਕੇ ਜਿਹੜਾ ਆਪਣਾ ਉਹਨਾਂ ਦਾ ਪ੍ਰੋਸੈਸ ਬਣਦਾ ਸੀ ਸੈਂਟਰ ਗੌਰਮੈਂਟ ਨੂੰ ਜਿਹੜਾ ਇਹ ਰਿਕਮੈਂਡ ਕਰਕੇ ਭੇਜਦੇ ਕਿ ਇਹਨਾਂ ਦੇ ਜਿਹੜੇ ਝੂਠੇ ਕੇਸ ਪਾਏ ਗਏ ਆ ਜਾਂ ਉਸ ਟਾਈਮ ਜੋ ਹਾਲਾਤ ਸੀ ਅਤੇ ਅਸੀਂ ਵਾਪਸ ਲੈਂਦੇ ਹਾਂ। ਅਤੇ ਬੜੀ ਖੁਸ਼ੀ ਹੁੰਦੀ ਲੋਕਾਂ ਨੂੰ ਕਿ ਚਲੋ ਸਰਕਾਰ ਨੇ ਅੱਗੇ ਕਈ ਫੈਸਲੇ ਇਹੋ ਜਿਹੇ ਕੀਤੇ ਆ ਜਿਹੜੇ ਉਹਨਾਂ ਨੂੰ ਵਾਪਸ ਲਿਆ ਅਤੇ ਇਹ ਵੀ ਲੈ ਸਕਦੇ ਸੀ, ਪਰ ਸਰਕਾਰ ਪਤਾ ਨਹੀਂ ਅਜੇ ਕੀ ਸੋਚਾਂ ਸੋਚਦੀ। ਅਸੀਂ ਦੇਖੋ ਹੁਣ ਚਾਹੁੰਦੇ ਹਾਂ ਕਿ ਸਾਡੇ ਪਰਿਵਾਰ ਨੂੰ ਆਗਿਆ ਦਿੱਤੀ ਜਾਵੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੀ, ਅਤੇ ਉਹਨਾਂ ਦੇ ਪ੍ਰਸ਼ੰਸਕ ਹੋਰ ਵੀ ਆ, ਉਹਨਾਂ ਨੂੰ ਵੀ ਉੱਥੇ ਜੇ ਉਸ ਜਗ੍ਹਾ 'ਤੇ ਨਹੀਂ ਨਹੀਂ ਤਾਂ ਚਲੋ ਗੈਲਰੀ ਦੇ ਵਿੱਚ ਹੀ ਉਹਨਾਂ ਨੂੰ, ਉਹ ਬੜੇ ਲੋਕਾਂ ਦੀ ਬੜੀ ਉਤਸੁਕਤਾ ਵਾ ਕਿ ਉਹਨਾਂ ਨੂੰ ਮਿਲਣ ਦੀ, ਦੂਰੋਂ ਵੇਖਣ ਦੀ ਵੀ ਹੈਗੀ ਆ, ਕਿ ਉਹ ਕੋਈ ਉਹਨਾਂ ਦਾ ਇੰਤਜ਼ਾਮ ਇੱਦਾਂ ਦਾ ਕਰਨਾ ਚਾਹੀਦਾ ਸਰਕਾਰ ਨੂੰ ਪ੍ਰੋਵੀਜ਼ਨ ਕਿ ਜਿਹੜੇ ਉਹਨਾਂ ਨੂੰ ਉਹਨਾਂ ਦੀ ਝਲਕ ਵੇਖ ਸਕਣ, ਕਿਉਂਕਿ ਲੋਕਾਂ ਦਾ ਬੜਾ ਸਾਡੇ ਨੂੰ ਅਸੀਂ ਤਾਂ ਉਹਨਾਂ ਨੂੰ ਫਿਰ ਵੀ ਮੁਲਾਕਾਤ ਕਰਕੇ ਮਿਲਾਉਂਦੇ ਰਹੇ ਹਾਂ, ਪਰ ਲੋਕਾਂ ਨੇ ਉਹਨਾਂ ਨੂੰ ਡੇਢ ਸਾਲ ਤੋਂ ਜਿਹੜਾ ਵਾ ਲਗਭਗ ਉਹਨਾਂ ਨੂੰ ਨਹੀਂ ਵੇਖਿਆ ਹੋਇਆ। ਲੋਕ ਵੀ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਉਹਨਾਂ ਨੂੰ ਮਿਲੀਏ, ਵੇਖੀਏ। ਅਤੇ ਬਾਕੀ ਜਿਹੜੇ ਆ ਲੋਕ ਸਭਾ ਦੇ ਜਿਹੜੇ ਆਉਣ ਵਾਲੇ ਸੈਸ਼ਨ ਵਾ, ਉਹਨਾਂ ਦੇ ਵਿੱਚ ਵੀ ਆਗਿਆ ਦੇਣੀ ਚਾਹੀਦੀ ਆ ਕਿ ਉਹ ਉੱਥੇ ਉਹਨਾਂ ਦੀ ਹਾਜ਼ਰੀ ਨੂੰ ਯਕੀਨੀ ਬਣਾਇਆ ਜਾਵੇ, ਤਾਂ ਕਿ ਉਹ ਜਿਹੜੇ ਆ ਹਲਕਾ ਖਡੂਰ ਸਾਹਿਬ ਦੇ ਅਤੇ ਹੋਰ ਪੰਜਾਬ ਦੇ ਜਿਹੜੇ ਸੰਬੰਧਿਤ ਮਾਮਲੇ ਜਿਹੜੇ ਪਹਿਲੋਂ ਤੋਂ ਹੀ ਪੈਂਡਿੰਗ ਪਏ ਆ, ਉਹਨਾਂ ਨੂੰ ਜਿਹੜਾ ਉੱਥੇ ਉਠਾ ਸਕਣ, ਪੰਜਾਬ ਦੀ ਗੱਲ ਕਰ ਸਕਣ।